ਬੀਤੇ ਦਿਨ ਜਿਹੜਾ ਆਪਾਂ ਨੂੰ ਪਤਾ ਹੈ ਕੀ ਐਤ ਨੂੰ ਬਾਜ਼ਾਰ ਦੇ ਵਿੱਚ ਤਿੰਨ ਚਾਰ ਦੁਕਾਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਕੀਤੀਆਂ ਸੀਗੀਆਂ ਉਹਦੇ ਵਿੱਚ ਅਸੀਂ ਤਿੰਨ ਕੋਸ਼ੀਆਂ ਨੂੰ ਅਰੈਸਟ ਕੀਤਾ ਤੇ ਉਹਨਾਂ ਤੋਂ ਜਿਹੜਾ ਚੋਰੀ ਹੋਇਆ ਸਮਾਨ ਬਰਾਮਦ ਕਰਵਾਇਆ ਕੀ ਕੀ ਸੀ ਸਮਾਨ ਉਹਦੇ ਵਿੱਚ ਇੱਕ ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ ਇੱਕ ਭਿੱਕੀ ਮੋੜ ਤੇ ਜਿਵੇਂ ਰੈਡੀਮੇਡਸ ਕੱਪੜਿਆਂ ਦੀ ਦੁਕਾਨ ਸੀਗੀ ਉੱਥੋਂ ਉਹਨਾਂ ਨੇ ਕੱਪੜੇ ਵਗੈਰਾ ਚੋਰੀ ਕੀਤੇ ਹੋਰ ਇੱਕ ਅੱਧੀ ਦੁਕਾਨ ਤੋਂ ਐਲਸੀਡੀ ਚੋਰੀ ਕੀਤੀ ਜਿਵੇਂ ਹੋਰ ਕੋਖੇ ਟਾਈਪ ਸੀਗੇ ਉਥੋਂ ਚੋਰੀ ਕੀਤਾ ਸਾਰਾ ਸਮਾਨ ਉਹ ਬਰਾਮਦ ਕਰਾਇਆ ਇਹ ਤੋਂ ਇਲਾਵਾ ਜਿਹੜਾ ਇਹਨਾਂ ਦੇ ਵਾਰਦਾਤ ਵਿੱਚ ਚੋਰੀ ਕਰਨ ਵੇਲੇ ਵਾਹਨ ਵਰਤੇ ਸੀਗੇ ਇੱਕ ਸਕੂਟਰੀ ਤੇ ਇੱਕ ਮੋਟਰਸਾਈਕਲ ਉਹ ਵੀ ਅਸੀਂ ਬਰਾਮਦ ਕਰਵਾਏ ਨੇ ਤੇ ਉਹ ਵੀ ਜਿਹੜੇ ਹੈਗੇ ਚੋਰੀ ਹੋਣੇ ਪਾਏ ਗਏ ਨੇ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਤਿੰਨੇ ਇਹ ਤਿੰਨੋਂ ਜੀ ਆਪਣੇ ਸੰਤਨਗਰ ਰੇਲਵੇ ਸਟੇਸ਼ਨ ਦੇ ਕੋਲ ਰਹਿਣ ਵਾਲੇ ਨੇ ਤੇ ਪਹਿਲੀ ਵਾਰੀ ਜਿਹੜਾ ਹੈਗਾ ਇਹਨਾਂ ਦੇ ਇੱਕ ਮੁਕਤਮਾ ਦਾ ਚੋਆ ਹੈ ਕੋਈ ਕਰੀਬ ਲੱਭਦਾ ਕੋਈ ਇਹਨਾਂ ਦਾ ਫਿਲਹਾਲ ਪਾਇਆ ਨਹੀਂ ਗਿਆ ਹੈਗਾ ਮਕਸਦ ਵੀ ਸੀਗਾ ਇਹ ਤੁਹਾਨੂੰ ਦਿਖਾਉਣੀ। ਇਹ ਹੈ ਵੀ ਇਹ ਨਸ਼ਾ ਕਰਨ ਦੇ ਆਦੀ ਨੇ, ਨਸ਼ੇ ਦੀ ਪੂਰਤੀ ਲਈ ਜਿਹੜੀ ਹੈਗੀ ਇਹਨਾਂ ਨੇ ਚੋਰੀ ਕੀਤੀ ਐ। ਉਮਰ ਕਿੰਨੀ ਕਿੰਨੀ ਕੱਈ ਨੇ? ਉਮਰ ਇਹ 20-22 ਸਾਲ ਦੇ ਵਿੱਚ ਨੇ, ਤਿੰਨੋਂ ਜਿਹੜੇ ਹੈਗੇ ਨੇ ਤਿੰਨੇ 20-22 ਸਾਲ ਦੇ ਕਰੀਬ ਹੈਗੇ ਨੇ। ਪੁਲਿਸ ਨੂੰ ਕਿੰਨੀ ਮਸ਼ਹਹਦ ਕਰਨ ਦੇ ਪੇ ਫੜਨ ਵਿੱਚ ਹੈ ਕੈਮਰਾ ਸੀਸੀਟੀਵੀ ਵੀ ਆਈਸੀ ਸਾਹਮਣੇ। ਬਿਲਕੁਲ ਜੀ ਸੀਸੀਟੀਵੀ ਫੁਟੇਜ ਵੀ ਅਸੀਂ ਲਈ ਆ, ਉਹਦੀ ਹੈਲਪ ਵੀ ਸੀਸੀਟੀਵੀ ਫੁਟੇਜ ਦੀ ਹੈਲਪ ਲਈ ਆ, ਉਹ ਤੋਂ ਇਲਾਵਾ ਜਿਹੜੇ ਸਾਡੇ ਸੋਰਸ ਨੇ ਉਹਨਾਂ ਦੀ ਹੈਲਪ ਲਈ। ਚਲੋ ਪਬਲਿਕ ਨੇ ਵਧੀਆ ਸਹਿਯੋਗ ਦਿੱਤਾ। ਉਦੇ ਸਹਿਯੋਗ ਨਾਲ ਕਾਫੀ ਜਿਹੜਾ ਹੈਗਾ ਅਸੀਂ ਇਹਨੂੰ ਮਤਲਬ ਜਲਦੀ ਟ੍ਰੇਸ ਕਰ ਲਿਆ ਤੇ ਜਲਦੀ ਅਰੈਸਟ ਕਰ ਲਿਆ ਇਹਨਾਂ ਨੂੰ ਕੋਈ ਵੱਡੀ ਧਾਰਾ ਦੇ ਤਹਿਤ ਮੁਕੱਦਮਾ ਕਰ ਦਿੱਤਾ ਇਦੇ ਵਿੱਚ ਅਸੀਂ 457 380 ਤੇ ਨਾਲ 427 ਲਈ ਇੱਕ ਜਿਵੇਂ ਪਾੜ ਪਾੜ ਲਾ ਕੇ ਦੁਕਾਨ ਦੇ ਉੱਪਰ ਸ਼ਟਰ ਟੁੱਟ ਕੇ ਚੋਰੀ ਕੀਤੀ ਹੈ ਤੇ ਅੱਗੇ ਉਹਨਾਂ ਦਾ ਸ਼ੀਸ਼ਾ ਲੱਗਿਆ ਸੀਗਾ ਉਹ ਵੀ ਉਹਨਾਂ ਤੋੜੇ ਨੁਕਸਾਨ ਕੀਤਾ ਉਹਦੇ ਵਿੱਚ 427 ਤਾਰਾਂ ਦਾ ਜਿਹੜਾ ਹੈਗਾ ਅਸੀਂ ਹਵਾਲਾ ਕੀਤਾ। ਬ੍ਰਾਂਦੀ ਵੀ ਕੁਝ ਹੋਈ ਹੈ। ਬ੍ਰਾਂਦੀ ਜਿਹੜੇ ਕੱਪੜੇ ਚੋਰੀ ਹੋਏ ਸੀਗੇ ਜਿਵੇਂ ਕੱਪੜੇ ਬ੍ਰਾਂਧ ਕੀਤੇ ਨੇ ਹੋਰ ਜਿਹੜੇ ਆਰਟੀਕਲਸ ਚੋਰੀ ਹੋਏ ਸੀਗੇ ਜਿਵੇਂ LCD ਵਗੈਰਾ ਚੋਰੀ ਹੋ ਗਈ ਇੱਕ ਫਰੂਟ ਦੀ ਦੁਕਾਨ ਸੀਗੀ ਉਥੋਂ ਕੋਈ ਉਹਨਾਂ ਦੇ ਸੀਗੇ ਉਜਾਰ ਵਗੈਰਾ ਸੀਗੇ ਉਹ ਚੋਰੀ ਹੋਏ ਸੀਗੇ ਉਹ ਬਰਾਮਦ ਹੋ ਗਏ ਬਾਕੀ ਤੁਹਾਨੂੰ ਦੱਸਿਆ ਵੀ ਜਿਹੜਾ ਵਾਈਕਲ ਸੀਗੇ ਦੋਨੋਂ ਉਹ ਵੀ ਚੋਰੀ ਦੇ ਸੀਗੇ ਉਹ ਵੀ ਅਸੀਂ ਬਰਾਮਦ ਕਰ ਲਏ ਨੇ ਸਕੂਟਰੀ ਤੇ ਮੋਟਰਸਾਈਕਲ ਨਹੀਂ ਸੀਗਾ ਮੌਕੇ ਤੇ ਨਹੀਂ ਕੋਈ ਹਥਿਆਰ ਨਹੀਂ ਸੀਗਾ ਇਹ ਬਿਨਾ ਹਥਿਆਰ ਤੋਂ ਵੀ ਨਾ ਕੋਈ ਹਥਿਆਰ ਵਾਲੀ ਗੱਲ ਨਹੀਂ ਆ ਗਈ ਨਾਮ ਕੀ ਹੋ ਜੀ ਉਹਨਾਂ ਤਿੰਨਾਂ ਨੇ ਨਾਮ ਇੱਕ ਦਾ ਹੈਗਾ ਪ੍ਰਦੀਪ ਹੈ ਜੀ ਨਾਮ ਇੱਕ ਸੁਮਿਤ ਹੈ ਤੀਜਾ ਮੁੰਡਾ ਹੈ ਅਜੇ ਬਿਲਕੁਲ ਇਹਨਾਂ ਨੂੰ ਬਾਰ-ਬਾਰ ਇਹੀ ਅਪੀਲ ਕਰੀਦੀ ਅਤੇ ਅੱਜ ਵੀ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਮਾੜੇ ਕੰਮ ਛੱਡ ਕੇ ਚੰਗੇ ਕੰਮਾਂ ਵੱਲ ਕਿ ਮਾੜੇ ਕੰਮ ਕਰਨ ਵਾਲੇ ਦਾ ਕੋਈ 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 ਹੈ ਨਹੀਂ ਉਹਦਾ ਮਤਲਬ ਉਹਦਾ ਇੱਕ ਦਿਨ ਕੋਈ ਫੜਿਆ ਹੀ ਜਾਣਾ ਕੋਈ ਉਹਦੀ ਸੇਫ ਸਾਈਡ ਨਹੀਂ ਹੈਗੀ ਕਿ ਉਹ ਬੰਦਾ ਕੋਈ ਮਾੜਾ ਕੰਮ ਕਰਕੇ ਇਹ ਕਰੇ ਵੀ ਮੈਂ ਫੜਿਆ ਨਹੀਂ ਜਾਣਾ ਜਾਂ ਮੈਂ ਮੇਰਾ ਕਿਸੇ ਨੂੰ ਪਤਾ ਨਹੀਂ ਲੱਗਣਾ ਇਹ ਬਿਲਕੁਲ ਪੋਸੀਬਲ ਨਹੀਂ ਹੈਗਾ ਕਿ ਉਹ ਉਹਦਾ ਨਾਮ ਪਤਾ ਲੱਗੇ ਉਹ ਮਾੜੇ ਕੰਮ ਕਰਨ ਵਾਲੇ ਬੰਦੇ ਨੇ ਇੱਕ ਦਿਨ ਜ਼ਰੂਰ ਫੜਿਆ ਜਾਣਾ ਤੇ ਜੀ ਮੇਰੀ ਇਹੀ ਅਪੀਲ ਹੈ ਵੀ ਚੰਗੇ ਕੰਮ ਕਰੋ ਬਹੁਤ ਕੁਝ ਹੈਗਾ ਕਰਨ ਵਾਸਤੇ ਪੰਜਾਬ ਦੇ ਵਿੱਚ ਜੇ ਨੌکریاں ਵੀ ਹੈਗੀਆਂ ਨੇ ਨੌਕਰੀ ਤੋਂ ਲਾਭ ਹੋਰ ਵੀ ਆਪਣੇ ਪ੍ਰਾਈਵੇਟ ਕੰਮ ਕਰਨ ਵਾਸਤੇ ਬਹੁਤ ਸਕੋਪ ਹੈ ਆਪਾਂ ਬਾਹਰ ਜਾ ਕੇ ਵੀ ਕੰਮ ਕਰਦੇ ਆਂ ਉਹੀ ਕੰਮ ਆਪਾਂ ਇੱਥੇ ਕਰੀਏ ਨਸ਼ੇ ਨਾਲ ਤਾਂ ਜਿਹੜਾ ਹੈਗਾ ਸਮਾਜ ਨੂੰ ਆਪਾਂ ਕੋਈ ਵਧੀਆ ਜਿਹੜਾ ਦੇਣ ਨਹੀਂ ਦੇ ਸਕਦੇ ਨਸ਼ੇ ਨੂੰ ਤਿਆਗ ਕੇ ਵਧੀਆ ਕੰਮ ਕਰੀਏ ਤੇ ਵਧੀਆ ਆਪਣੇ ਮਾਪੇ ਦਾ ਆਪਣੇ ਸਮਾਜ ਦਾ ਆਪਣੇ ਜਿਹੜਾ ਹੈਗਾ ਦੇਸ਼ ਦਾ ਨਾਰਾ ਸ਼ਰਿਕਰੀ